ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਚੌਥੀ ਪੰਜਵੀਂ ਵੀਡੀਓ ਮੈਂ ਬਣਾਉਣ ਲੱਗਾ ਔਰ ਬੜੇ ਦੁਖੀ ਹਿਰਦੇ ਨਾਲ ਬਣਾਉਣ ਲੱਗਾ। ਬਟਾਲੇ ਤੋਂ ਅੰਮ੍ਰਿਤਸਰ ਨੂੰ ਮੈਂ ਜਾ ਰਿਹਾ ਵਾਂ ਵਾਇਆ ਜੰਡਿਆਲੇ ਥਾਣੀ ਤੇ ਆ ਥਾਂ ਥਾਂ ਤੇ ਅੱਗ ਲੱਗੀ ਸੜਕ ਤੇ। ਸੋ ਇੰਨਾ ਦੁੱਖ ਲੱਗਾ ਮੈਂ ਆ ਮੈਨੂੰ ਇੰਨਾ ਕੁ ਵੇਖ ਕੇ ਇਸ ਗੱਲ ਦੀ ਤਕਲੀਫ ਹੋਈ ਵੀ ਯਾਰ ਕਿਹੜਾ ਆ ਕੰਮ ਜਾਇਜ਼ ਆ, ਦੱਸੋ ਕਿੰਨੇ ਜੀਵ ਜੰਤੂਆਂ ਦੀ ਆਪਾਂ ਜਾਨ ਲੈ ਲੈ ਲੱਗੇ ਆ। ਆ ਰੋਡ ਤੋਂ, ਸੜਕ ਤੋਂ ਵੀਡੀਓ ਬਣਾਉਣਾ ਮੈਂ, ਵੇਖੋ ਕਿੱਥੋਂ ਤੱਕ ਅੱਗ ਲਾਈ ਆ। ਕੀ ਇਹ ਜਾਇਜ਼ ਹੈ ਭਲਵਾਨ ਜੀ?
ਵੇਖੋ ਜੀ, ਮੈਂ ਅ, ਪ੍ਰਧਾਨ ਜੀ ਇਹ ਕਹਿਣਾ ਚਾਹੁੰਦਾ ਹਾਂ ਕਿ ਅ, ਪਿੱਛੇ ਜਿਹੇ ਇੱਕ ਖਬਰ ਉੱਠ ਕੇ ਆਈ ਸੀ ਜਿਹਦੇ ਵਿੱਚ ਇੱਕ ਸਕੂਲ ਦੇ ਬੱਚਿਆਂ ਦੀ ਬੱਸ ਜਿਹੜੀ ਉਹ ਪੂਰੀ ਲਪੇਟ ਦੇ ਵਿੱਚ ਆ ਗਈ ਸੀ, ਜਿਹਦੇ ਕਾਰਨ ਤੇ ਬੜੇ ਬੱਚਿਆਂ ਦਾ ਨੁਕਸਾਨ ਹੋਇਆ ਜੀ।
ਹਾਂਜੀ। ਹਾਂ।
ਸੋ ਮੈਂ ਚਾਹੁੰਦਾ ਹਾਂ ਵੀ ਅ, ਦੇਖੋ, ਬਹੁਤ ਸਾਰੇ ਬੰਦੇ ਇਸ ਚੀਜ਼ ਦਾ ਕੋਈ ਗਲਤ ਕਮੈਂਟ ਵੀ ਕਰਨਗੇ, ਪਰ ਮੈਂ ਵੀ ਇੱਕ ਕਿਸਾਨ ਆ, ਤੁਸੀਂ ਵੀ ਇੱਕ ਕਿਸਾਨ ਹੋ, ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ।
ਬਿਲਕੁਲ।
ਪਰ ਗੱਲ ਇਹ ਹੈ ਵੀ ਇਹਦਾ ਕਿਤੇ ਨਾ ਕਿਤੇ ਤਾਂ ਕੋਈ ਹੱਲ ਹੋਣਾ ਚਾਹੀਦਾ। ਜੇ ਆਪਾਂ ਕਿਸਾਨੀ ਸੰਘਰਸ਼ ਲੜ ਰਹੇ ਹਾਂ, ਉਹਦੇ ਵਿੱਚ ਆਪਣੀਆਂ ਮੰਗਾਂ ਰੱਖ ਰਹੇ ਹਾਂ, ਤਾਂ ਉਹਦੇ ਵਿੱਚ ਇਹ ਵੀ ਇੱਕ ਮੰਗ ਰੱਖੀ ਜਾਵੇ ਕਿ ਯਾਰ ਸਾਡਾ ਜਿਹੜਾ ਆ ਇੱਕ ਸਾਡੀ ਪਰਾਲੀ ਨੂੰ ਤੁਸੀਂ ਲੈ ਕੇ ਜਾਂ ਕੁਛ ਹੋ ਰਿਹਾ, ਤੇ ਇਹਦੇ ਲਈ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਤਾਂ ਜੋ ਸਾਡਾ ਜਿਹੜਾ ਬੱਚਿਆਂ ਦਾ ਜਾਂ ਸਕੂਲ ਦੀਆਂ ਬੱਸਾਂ ਜਾਂਦੀਆਂ ਜਾਂ ਆਉਣ ਵਾਲੇ ਰਾਹਗੀਰੀ ਜਾਂ ਪੋਲਿਊਸ਼ਨ ਨੂੰ ਲੈ ਕੇ, ਹਾਂ ਹਾਂਜੀ, ਹਾਂਜੀ, ਨਹੀਂ ਚਾਹੀਦੀ।
ਹਾਂ ਵੇਖੋ, ਬਿਲਕੁਲ। ਹਾਂ, ਕਿਉਂਕਿ ਸੜਕ ਦੇ ਕੰਢੇ ਤੇ ਖਾਸ ਕਰਕੇ ਨਹੀਂ ਇਹਨਾਂ ਨੂੰ ਅੱਗ ਲਾਉਣੀ ਚਾਹੀਦੀ। ਸੜਕ ਦੇ ਕੰਢੇ ਤੇ ਧੂੰਆਂ ਯਕਦਮ ਜਦੋਂ ਆਉਂਦਾ, ਗੱਡੀ ਦੀਂਹਦਾ ਹੀ ਨਹੀਂ ਤੇ ਨੁਕਸਾਨ ਹੋ ਜਾਂਦਾ।
ਮੈਂ ਸਮਝਦਾ ਵੀ ਇਹ ਕਿਤੇ ਵੀ ਨਹੀਂ ਲਾਉਣੀ ਚਾਹੀਦੀ। ਇਹਦਾ ਕੋਈ ਨਾ ਕੋਈ ਇਹੋ ਜਿਹਾ ਹੱਲ ਸਰਕਾਰ ਸਾਨੂੰ ਕੋਈ ਸਾਨੂੰ ਉਹਦਾ ਮੁਆਵਜ਼ਾ ਦੇਵੇ ਜਾਂ ਕੁਛ ਨਾ ਕੁਛ ਇਹਦਾ ਸਰਕਾਰ ਹੱਲ ਕਰੇ ਤਾਂ ਜੋ ਕਿਸਾਨ ਮਜਬੂਰ ਹੀ ਨਾ ਹੋਵੇ ਅੱਗ ਲਾਉਣ ਲਈ।
ਹਾਂ ਬਿਲਕੁਲ। ਚਲੋ ਇਹ ਆ ਵੀ ਸੜਕ ਦੇ ਕੰਢੇ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਭਲਵਾਨ ਜੀ, ਤੁਸੀਂ ਵੀ ਕਿਸਾਨ ਆਗੂ ਜੇ, ਤੇ ਇਹ ਨਹੀਂ ਚਾਹੀਦਾ ਵੀ ਸੜਕ ਦੇ ਕੰਢੇ ਤੇ ਨਾ ਵੀਰ ਜੀ ਅੱਗ ਲਾਇਆ ਕਰੋ।
ਸੋ ਇਹਦੇ ਲਈ ਹਾਂਜੀ, ਨਹੀਂ ਚਾਹੀਦੀ, ਨਹੀਂ ਚਾਹੀਦੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਨਹੀਂ, ਨਹੀਂ ਚਾਹੀਦਾ, ਨਹੀਂ ਚਾਹੀਦਾ। ਇਹਦਾ ਕੋਈ ਨਾ ਕੋਈ ਇਹਦਾ ਹੱਲ ਕੀਤਾ ਜਾਵੇ, ਪੱਕਾ ਹੱਲ ਕੀਤਾ ਜਾਵੇ।
ਹਾਂ
ਇਹ ਕਿਸਾਨ ਸੰਘਰਸ਼ ਕਮੇਟੀ ਨੂੰ ਵੀ ਚਾਹੀਦਾ ਵੀ ਇਹਦੇ ਤੇ ਵੀ ਕੋਈ ਨਾ ਕੋਈ ਇਹਦੇ ਲਈ ਕੋਈ ਕਾਨੂੰਨ ਲੈ ਕੇ ਆਂਦਾ ਜਾਵੇ ਜਾਂ ਜਿਹਦੇ ਨਾਲ ਸਾਡਾ ਹੱਲ ਹੋ ਜਾਵੇ।
ਬਿਲਕੁਲ ਬਿਲਕੁਲ। ਜ਼ਰੂਰ ਜ਼ਰੂਰ ਇਹ ਕਿਸਾਨ ਆਗੂਆਂ ਵੀਰਾਂ ਨੂੰ ਬੇਨਤੀ ਹੈ ਕਿ ਭਰਾਓ ਆਪਣੇ ਸਾਰੇ ਵੀਰਾਂ ਨੂੰ ਅਵੇਅਰ ਕਰੋ ਵੀ ਜਿਹੜੇ ਸੜਕਾਂ ਦੇ ਕੰਢੇ ਤੇ ਉੱਥੇ ਨਾ ਅੱਗ ਲਾਇਆ ਕਰੋ, ਉਹਦੇ ਨਾਲ ਜਾਨੀ ਮਾਲੀ ਨੁਕਸਾਨ ਕਿਸੇ ਵੀ ਵੀਰ ਭਰਾ ਦਾ ਹੋ ਸਕਦਾ। ਬੜੇ ਹਾਦਸੇ ਅੱਗੇ ਵੀ ਹੋਏ ਆ, ਸੋ ਸਾਡੀ ਹੱਥ ਜੋੜ ਕੇ ਬੇਨਤੀ ਆ।
ਬਿਲਕੁਲ ਪ੍ਰਧਾਨ ਜੀ।
ਧੰਨਵਾਦ।